ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਠੇਠ ਪੰਜਾਬੀ ਹੇਕ ਚੈਨਲ ਤੇ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਲੰਮੀ ਹੇਕ ਦਾ ਇੱਕ ਗੀਤ, ਜਿਸ ਦੇ ਬੋਲ ਹਨ ਬਾਗੀਂ ਆ ਮੇਰਿਆ ਵੀਰਾ, ਪੇਸ਼ ਕਰਨ ਜਾ ਰਹੀਆਂ ਹਾਂ। ਉਮੀਦ ਹੈ ਆਪ ਸਭ ਨੂੰ ਪਸੰਦ ਆਵੇਗਾ।
ਬਾਗੀਂ ਆ ਮੇਰਿਆ ਵੀਰ, ਬਾਗਾਂ ਦੀ ਖਿੜ ਜੇ ਕਲੀ ਵੇ ਕਲੀ, ਬਾਗੀਂ ਆ ਮੇਰਿਆ ਵੀਰ। ਬਾਗਾਂ ਦੀ ਖਿੜ ਜੇ ਕਲੀ ਵੇ ਕਲੀ, ਚੀਰਾ ਬੰਨ੍ਹ ਮੇਰਿਆ ਵੀਰ। ਮਾਂ ਵੱਲ ਵਾਦਿਆਂ ਖੜ੍ਹੀ ਵੇ ਖੜ੍ਹੀ, ਚੀਰਾ ਬੰਨ੍ਹ ਮੇਰਿਆ ਵੀਰ। ਮਾਂ ਵੱਲ ਵਾਦਿਆਂ ਖੜ੍ਹੀ ਵੇ ਖੜ੍ਹੀ, ਬਾਗੀਂ ਆ ਮੇਰਿਆ ਵੀਰ। ਬਾਗਾਂ ਦੀ ਖਿੜ ਜੇ ਕਲੀ ਵੇ ਕਲੀ, ਬਾਗੀਂ ਆ ਮੇਰਿਆ ਵੀਰ। ਬਾਗਾਂ ਦੀ ਖਿੜ ਜੇ ਕਲੀ ਵੇ ਕਲੀ, ਸਿਹਰਾ ਬੰਨ੍ਹ ਮੇਰਿਆ ਵੀਰ। ਤਿੱਲਾ ਲਵਾ ਦਿਆਂ ਖੜ੍ਹੀ ਵੇ ਖੜ੍ਹੀ, ਸਿਹਰਾ ਬੰਨ੍ਹ ਮੇਰਿਆ ਵੀਰ। ਤਿੱਲਾ ਲਵਾ ਦਿਆਂ ਖੜ੍ਹੀ ਵੇ ਖੜ੍ਹੀ, ਬਾਗੀਂ ਆ ਮੇਰਿਆ ਵੀਰ। ਬਾਗਾਂ ਦੀ ਖਿੜ ਜੇ ਕਲੀ ਵੇ ਕਲੀ, ਬਾਗੀਂ ਆ ਮੇਰਿਆ ਵੀਰ। ਬਾਗਾਂ ਦੀ ਖਿੜ ਜੇ ਕਲੀ ਵੇ ਕਲੀ।
ਆਸ ਕਰਦੀਆਂ ਹਾਂ ਕਿ ਆਪ ਸਭ ਨੂੰ ਇਹ ਗੀਤ ਬਹੁਤ ਪਸੰਦ ਆਇਆ ਹੋਵੇਗਾ ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਪਿਆਰ ਦੇਵੋਗੇ।
ਇਸ ਤਰ੍ਹਾਂ ਦੇ ਹੋਰ ਲੋਕ ਗੀਤ ਸੁਣਨ ਦੇ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ।